ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਖਾਲਸਤਾਨੀ ਨੇ ਭਾਵੇਂ ਉਹ ਇੰਡੀਆ ਦੇ ਵਿੱਚ ਹੋਣ ਭਾਵੇਂ ਅਮਰੀਕਾ ਕੈਨੇਡਾ ਜਰਮਨ ਆਸਟ੍ਰੇਲੀਆ ਹੋ ਇੰਗਲੈਂਡ ਹੋ ਇਹ ਉਹ ਖੱਚ ਕਤੀੜਾਂ ਨੇ ਜਿਹੜੀਆਂ ਕਦੇ ਵੀ ਸਹੀ ਬੰਦੇ ਨੂੰ ਬਰਦਾਸ਼ਤ ਨਹੀਂ ਕਰ ਰਹੀਆਂ ਮੈਂ ਅੱਜ ਗੱਲ ਕਰਨੀ ਹੈ ਡਾਕਟਰ ਸਬਰਮਾਨ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਬਹੁਤ ਵੱਡੇ ਹਸਪੀਟਲ ਦੇ ਵਿੱਚ ਕੰਮ ਕਰਦੇ ਨੇ ਔਰ ਬਹੁਤ ਵੱਡੀ ਸੰਸਥਾ ਉਹਨਾਂ ਦੀ ਤੇ ਉਹਨਾਂ ਨੇ 2020-21 ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ ਉੱਥੇ ਉਹਨਾਂ ਦੀ ਟੀਮ ਨੇ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਇੱਕ ਸੇਵਾ ਨਿਭਾਈ ਤੇ ਜਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਜਦੋਂ ਉਹਨੂੰ ਪਤਾ ਹੋਣਾ ਮਰਨ ਵਕਤ ਦੇ ਬੈਠਾ ਸੀ ਉਦੋਂ ਕਾਫੀ ਉਹਨਾਂ ਦਾ ਕੰਟ੍ਰਿਬਿਊਸ਼ਨ ਉਹਨਾਂ ਦਾ ਕੈਲੀਏ ਟੀਮ ਵੱਲੋਂ ਸੇਵਾਾਂ ਸਹੀਆਂ ਸੀ ਤੇ ਉਹਨਾਂ ਪ੍ਰਤੀ ਜਿਹੜਾ ਬਾਦ-ਬਾਦ ਛਿੜਿਆ ਨਿਊਯਾਰਕ ਅਮਰੀਕਾ ਦੇ ਵਿੱਚ ਇੱਕ ਗੁਰਦੁਆਰਾ ਹੈਗਾ ਸ਼ੇਖ ਕਲਚਰ ਸੁਸਾਇਟੀ ਤੇ ਉੱਥੇ ਉਹਨਾਂ ਨੂੰ ਇੱਕ ਸੱਦਾ ਦਿੱਤਾ ਗਿਆ ਸੀ ਸਾਬਕਾ ਗਵਰਨਰ ਐਂਡਰਿਊ ਮਾਰਕ ਉਭਗੇਸੀ ਤੇ ਉੱਥੇ ਉਹਨਾਂ ਦਾ ਵਿਰੋਧ ਕੀਤਾ ਗਿਆ ਵਿਰੋਧ ਕਿਉਂ ਕੀਤਾ ਗਿਆ ਕਿ ਤੁਸੀਂ ਇੱਕ ਤਿਰੰਗਾ ਪ੍ਰਦਰਸ਼ਿਤ ਜਣੇ ਕਿ ਇੱਕ ਮਾਰਚ ਕੀਤਾ ਤੁਸੀਂ ਤਿਰੰਗੇ ਦੇ ਹੱਕ ਵਿੱਚੋਂ ਔਰ ਖਾਸ ਕਰਕੇ ਜਦੋਂ ਜੂਨ 84 ਦਾ ਇਹ ਮਹੀਨਾ ਆਉਂਦਾ ਅਸੀਂ ਕਹਿੰਨੇ ਕਿ ਕਾਲਤਾ ਸਾਹਿਬ ਤੇ ਕਾਂਗਰਸ ਪਾਰਟੀ ਨੇ ਅਟੈਕ ਕਰਵਾਇਆ ਤੇ ਉਦੋਂ ਬਾਅਦ ਦੇ ਵੀ ਤਿਰੰਗੇ ਝੰਡੇ ਦਾ ਵਿਰੋਧ ਕੀਤਾ ਜਾਂਦਾ ਹੈ। ਹਰਨ ਘੰਟੀਆਂ ਦੇ ਵਿੱਚ ਵੀ ਉਹ ਤਿਰੰਗੇ ਝੰਡੇ ਨੂੰ ਸਾੜਿਆ ਜਾਂਦਾ ਹੈ, ਪਾੜ ਦਿੱਤਾ ਜਾਂਦਾ ਹੈ, ਪੈਰਾ ਵਿੱਚ ਲਟਾੜਿਆ ਜਾਂਦਾ ਹੈ। ਤੇ ਡਾਕਟਰ ਸਵੇਮਾਨ ਨੇ ਇਹ ਕਿਹਾ ਸੀ ਕਿ ਮੈਂ ਇੱਕ ਭਾਰਤੀ ਹਾਂ। ਮੈਂ ਤਿਰੰਗੇ ਝੰਡੇ ਦਾ ਅਪਮਾਨ ਨਾ ਕਰਾਂਗਾ, ਮੈਂ ਕਰਨ ਦੇ ਮੰਦ। ਹੁਣ ਗੱਲ ਕੀ ਹੈ? ਬ੍ਰੋਧ ਕਿਉਂ ਹੋਇਆ ਖਾਲਸਤਾਨੀਆਂ ਨੇ ਡਾਕਟਰ ਸਬੇਮਾਨ ਨੂੰ ਖਾਲਸਤਾਨੀ ਖੋਣ ਦਾ ਇੱਕ ਕਹਿ ਲਈਏ ਸਬੂਤ ਪੇਸ਼ ਕੀਤਾ ਵੀ ਡਾਕਟਰ ਸਬੇਮਾਨ ਖਾਲਸਤਾਨੀ ਨੇ ਉਹ ਕਹਿੰਦੇ ਨਹੀਂ ਮੈਂ ਖਾਲਸਤਾਨੀ ਨਹੀਂ ਹੈਗਾ ਹੁਣ ਜਿਹੜਾ 2020 ਦੇ ਵਿੱਚ 21 ਦੇ ਵਿੱਚ ਅੰਦੋਲਨ ਹੁੰਦਾ ਹੈ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਗੜਬੜ ਇਹ ਹੈ ਕਿ ਕਿਸਾਨੀ ਅੰਦੋਲਨ ਦੀ ਆੜ ਵਿੱਚ ਅਸਲ ਵਿੱਚ ਇਹ ਗੱਲ ਖਾਲਿਸਤਾਨ ਦੀ ਕਰਨਾ ਚਾਹੁੰਦੇ ਸੀ। ਭਾਵੇਂ ਸਾਡੇ ਕਿਸਾਨਾਂ ਕੋ ਕਿਉਂ ਨਾ ਹੋ। ਉੱਥੇ ਇਹ ਕਿਤੇ ਨਾ ਕਿਤੇ ਪਸੂੜੀ ਪਾਈ ਜਾਂਦੀ ਸੀ। ਹੁਣ ਜਿਹੜਾ ਵਿਰੋਧ ਹੋਇਆ ਨਿਊਯਾਰਕ ਗੁਰਦੁਆਰਾ ਸਿੱਖ ਕਲਚ ਸਟੇਟ ਦੇ ਵਿੱਚ ਉਹ ਕਿਉਂ ਹੋਇਆ? ਕਿਉਂਕਿ ਵੀ ਡਾਕ ਸੁਮੇ ਮਾਨ ਨੇ ਇਹ ਕਿਉਂ ਕਿਹਾ ਕਿ ਮੈਂ ਖਾਲਸਤਾਨੀ ਨਹੀਂ ਹੈਗਾ ਉਹ ਪੰਜਾਬ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਸੇ ਪਿੰਡ ਤੋਂ ਬਿਲੋਂਗ ਕਰਦੇ ਆ ਉਹ ਕਹਿੰਦੇ ਮੈਂ ਪਹਿਲਾਂ ਵੀ ਖਾਲਸਤਾਨੀ ਨਹੀਂ ਸੀ ਤੇ ਹੁਣ ਵੀ ਨਹੀਂ ਆ ਔਰ ਜਦੋਂ ਇਹ ਰੋਸ ਪ੍ਰਗਟਾਇਆ ਜਾਂਦਾ ਹੈ ਕਿ ਅਕਾਲ ਤਖਤ 'ਤੇ ਅਟੈਕ ਹੋਇਆ ਉਹ ਕਹਿੰਦੇ ਉਹ ਅਟੈਕ ਇੱਕ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ ਉਹ ਕਹਿੰਦੇ ਮੇਰਾ ਸੰਬੰਧ ਭਾਰਤ ਨਾਲ ਹੈ ਕਿਸੇ ਪਾਰਟੀ ਨਾਲ ਇਹ ਵੀ ਸਚਾਈ ਹੈ ਹੁੰ ਜਿਹੜਾ ਅਕਾਲਤਾ ਸਾਹਿਬ ਤੇ ਅਟੈਕ ਹੋਇਆ ਉਹ ਤਾਂ ਕਾਂਗਰਸ ਪਾਰਟੀ ਨੇ ਕਰਵਾਇਆ ਮੌਜੂਦਾ ਸਰਕਾਰ ਸੀ ਉਸ ਵਕਤ ਉਹਨਾਂ ਦੀ ਕੋਈ ਦੋਰਾਮਾ ਨਹੀਂ ਅੱਛਾ ਮੈਂ ਜਿਹੜੀ ਗੱਲ ਕਹਿ ਰਹੀਆਂ ਇਹ ਜਿਹੜਾ ਬੰਦਾ ਵੀ ਭਾਰਤ ਦੀ ਤਿਰੰਗੇ ਦੀ ਗੱਲ ਕਰੂਗਾ ਤੇ ਉਹਦਾ ਇਹ ਵਿਰੋਧ ਕਰ ਦੇਵੇ ਜਦੋਂ ਡਾਕਟਰ ਸਬੇਮਾਨ ਅਮਰੀਕਾ ਤੋਂ ਗਰਾਈਆਂ ਭੇਜਦਾ ਸੀ ਇਕੱਠਿਆ ਕਰ ਕਰਕੇ ਡਾਲਰ ਉਹ ਤਾਂ ਚੰਗਾ ਸੀ ਤੇ ਜਦੋਂ ਉਹਨੇ ਖੁੱਲ ਕੇ ਜਵਾਬ ਦਿੱਤਾ ਕਿ ਮੈਂ ਖਾਲਸਤਾਨੀ ਨਹੀਂ ਹੈਗਾ ਮੈਂ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਡਾਕਟਰ ਹੋਣ ਦੇ ਨਾਂ ਤੇ ਬਤੌਰ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ ਇਹ ਵੀ ਸੱਚਾਈ ਹੈ ਪਰ ਰੜਕਿਆ ਕਿਉਂ ਇਹ ਸਵਾਲ ਨੇ ਬਹੁਤ ਮੱਟੇ ਜੇ ਇਹੀ ਡਾਕਟਰ ਸਬਹਿਮਾਨ ਇਹਨਾਂ ਨੂੰ ਅਮਰੀਕਾ ਵਿੱਚੋਂ ਗਰਾਈਆਂ ਕਰ ਕਰ ਡਾਲਰ ਇਕੱਠੇ ਕਰ ਕਰ ਦੇਈ ਜਾਵੇ ਤਾਂ ਫਿਰ ਕੋਈ ਮਤਲਬ ਨਹੀਂ ਹੁਣ ਬਦਨਾਮ ਕਿਥੇ ਕਰ ਰਹੇ ਨੇ ਕਿ ਤੁਸੀਂ ਤਿਰੰਗੇ ਝੰਡੇ ਦੇ ਹੱਕ ਵਿੱਚ ਕਿਉਂ ਖੜੇ ਹੋ ਤੁਸੀਂ ਤਾਂ ਖਾਲਸਤਾਨੀ ਸੀ ਉਹ ਕਹਿੰਦੇ ਮੈਂ ਖਾਲਸਤਾਨੀ ਨਹੀਂ ਹੈਗਾ ਮੈਂ ਤਿਰੰਗੇ ਝੰਡੇ ਦਾ ਵਿਰੋਧ ਵੀ ਨਹੀਂ ਕਰ ਸਕਦਾ ਕਿਉਂਕਿ ਮੈਂ ਇੱਕ ਭਾਰਤੀ ਹ ਉਹਨੇ ਗੱਲ ਕਹੀ ਔਰ ਜਿਹੜੇ ਗੁਰਦੁਆਰੇ ਦੇ ਵਿੱਚ ਉਹਨਾਂ ਨੂੰ ਸੱਦਾ ਦੇ ਕੇ ਬੁਲਾਇਆ ਗਿਆ ਇੱਥੇ ਵਿਰੋਧ ਕੀਤਾ ਗਿਆ ਕਿਹਾ ਗਿਆ ਕਿ ਤੂੰ ਏਜੰਸੀਆਂ ਦਾ ਬੰਦਾ ਹੈ ਇੱਥੇ ਮੈਂ ਤੁਹਾਨੂੰ ਇੱਕ ਗੱਲ ਨੋਟ ਕਰਾਉਣੀ ਚਾਹੁੰਦਾ ਜਿਹੜਾ ਬੰਦਾ ਵੀ ਇਹਨਾਂ ਖਾਲਸਤਾਨੀ ਦੇ ਖਿਲਾਫ ਬੋਲੂਗਾ ਭਾਰਤ ਦੀ ਗੱਲ ਕਰੂਗਾ ਤੇ ਉਹਨੂੰ ਇਹ ਲੋਕ ਸਰਟੀਫਿਕੇਟ ਕੀ ਦਿੰਦੇ ਨੇ ਕਿ ਇੱਕ ਏਜੰਸੀਆਂ ਦਾ ਬੰਦਾ ਹੈ ਇਹ ਕਹਿੰਦੇ ਆ ਔਰ ਡਾਕਟਰ ਸਵੇ ਮਾਨ ਨੇ ਗੁਰਦਵਾਰਾ ਸਿੱਖ ਕਲਚਰ ਸਟੇਟ ਦੇ ਵਿੱਚ ਬੋਲਦਿਆਂ ਇਹ ਕਿਹਾ ਕਿ ਜਿਹੜਾ ਇਹ ਗੁਰਦੁਆਰਾ ਹੈ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਤੇ ਹਰ ਵਰਗ ਦੇ ਲੋਕ ਹਰ ਮذਬ ਦੇ ਲੋਕ ਹੁੰਦੇ ਆ ਇੱਕ ਭਾਈਚਾਰਕ ਸਾਂਝ ਹੈ ਤੇ ਉੱਥੇ ਕੁਝ ਖਾਲਸਤਾਨੀ ਜਿਹੜੇ ਗਰਮਖਿਆਲੀ ਨੇ ਉੱਠ ਕੇ ਵਿਰੋਧ ਕੀਤਾ ਏਜੰਸੀਆਂ ਦਾ ਬੰਦਾ ਤਾਂ ਕਹਿ ਦਿੱਤਾ ਮਤਲਬ ਜੇ ਤਾਂ ਉਹ ਖਾਲਸਤਾਨ ਦੇ ਨਾਰੇ ਲਾਵੇ ਫੇਰ ਤਾਂ ਬੰਦਾ ਸਹੀ ਹੈ ਜੇ ترنگے ਦੀ ਗੱਲ ਕਰੇ ਭਾਰਤ ਦੀ ਗੱਲ ਕਰੇ ਫਿਰ ਉਹ ਬੰਦਾ ਏਜੰਸੀਆਂ ਹੁੰਦਾ ਜਾਨੀ ਕਿ ਇਹ ਖਾਲਸਤਾਨੀ ਕਤੀੜਾਂ ਜਿਹੜੀਆਂ ਨੇ ਇਹ ਫੇਰ ਖੁਸ਼ ਨਹੀਂ ਜੇ ਇਹਨਾਂ ਲਈ ਉਗਰਾਹੀਆਂ ਕਰਕੇ ਡਾਲਰ ਇਕੱਠੇ ਕਰਕੇ ਇਹਨਾਂ ਦੇ ਅਕਾਊਂਟਾਂ ਵਿੱਚ ਭੇਜੇ ਜਾਣ ਹੁਣ ਸ਼ੱਕ ਦੀ ਨਜ਼ਰ ਤਾਂ ਜਿਹੜਾ ਕਿਸਾਨੀ ਅੰਦੋਲਨ ਹੋਇਆ ਉਹਦੇ ਤੇ ਵੀ ਜਾਊਗੀ ਬੀਓ ਕਿਸਾਨੀ ਅੰਦੋਲਨ ਜਿਹੜਾ ਸੀ ਉਹ ਕਿਤੇ ਨਾ ਕਿਤੇ ਸ਼ੱਕ ਦੀ ਨਜ਼ਰ ਵਿੱਚ ਹੈ ਮਤਲਬ ਉਥੇ ਐਮਐਸਪੀ ਲੈਣ ਦੀ ਗੱਲ ਘੱਟ ਤੇ ਉਥੇ ਖਾਲਸਤਾਨ ਦੀ ਗੱਲ ਜ਼ਿਆਦਾ ਹੋਈ ਜਾਨਕਿ ਦੇਸ਼ ਨੂੰ ਤੋੜਨ ਦੀ ਦੇਸ਼ ਨੂੰ ਬਰਬਾਦ ਕਰਨ ਦੀ ਗੱਲ ਹੋਈ ਉਥੇ ਹੁਣੇ ਡਾਕਟਰ ਸਵੇਮਾਨ ਬਰਗਮੈਂ ਵਿੱਚ ਗੱਲ ਸਮਝ ਆ ਗਈ ਵੀ ਇਹ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਹੋਰ ਉਥੇ ਏਜੰਡਾ ਚਲਾ ਰਹੇ ਨੇ ਤਾਂ ਉਹਨੇ ਕਹਿ ਦਿੱਤਾ ਕਿ ਮੈਂ ਖਾਲਸਤਾਨੀ ਨਹੀਂ ਹੈਗਾ ਨਾ ਪਹਿਲਾ ਸੀ ਨਾ ਹੋਣਾ ਹੈਗਾ ਮੁੱਖ ਦੀ ਗੱਲ ਇਹ ਹੈ ਵੀ ਜਿੰਨਾ ਚਿਰ ਡਾਕਟਰ ਸਬੈਮਾਨ ਨੇ ਇਹਨਾਂ ਨੂੰ ਆਪਣੀ ਟੀਮ ਦੇ ਨਾਲ ਸੇਵਾ ਮੁਹੱਈਆ ਕਰਾਈ 2020 21 ਦੇ ਅੰਦੋਲਨ ਵਿੱਚ ਉਹਨਾਂ ਚਿਰ ਤਾਂ ਸਹੀ ਸੀ ਤੇ ਜਦੋਂ ਕਿਤੇ ਉਹਨੇ ਭਾਰਤ ਦੇ ਤਿਰੰਗੇ ਦੀ ਗੱਲ ਕਰ ਦਿੱਤੀ ਜਾਂ ਭਾਰਤ ਦੀ ਗੱਲ ਕਰ ਦਿੱਤੀ ਆਪਣਾ ਭਾਰਤ ਮਹਾਨ ਹੋਣ ਦੀ ਗੱਲ ਕਰ ਦਿੱਤੀ ਉਦੋਂ ਏਜੰਸੀਆਂ ਦਾ ਬੰਦਾ ਹੋ ਗਿਆ ਉਦੋਂ ਉਦੋਂ ਇਹ ਕਹਿਤਾ ਵੀ ਤੂੰ ਖਾਲਸਤਾਨੀ ਕਿਉਂ ਨਹੀਂ ਹੈਗਾ ਖਾਲਸਤਾਨੀ ਨੇ ਵਿਰੋਧ ਕੀਤਾ ਉੱਥੇ ਇਹ ਗੱਲਾਂ ਹਾਜ਼ਮ ਨਹੀਂ ਹੁੰਦੀਆਂ ਪਰ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਜਿੱਥੇ ਬੰਦਾ ਗਲਤ ਹੋ ਉਹਨੂੰ ਗਲਤ ਕਵਾਂਗੇ ਮੈਨੂੰ ਵੀ ਇੱਕ ਦੋ ਵਾਰੀ ਲੱਗਿਆ ਸੀ ਡਾਕਟਰ ਸਵਾਮਾਨ ਸ਼ਾਇਦ ਗਲਤ ਨੇ ਉੱਥੇ ਗਲਤ ਹੋ ਵੀ ਸਕਦੇ ਆ ਪਰ ਜਿੱਥੇ ਬੰਦਾ ਸਹੀ ਹੁੰਦਾ ਉਹਨੂੰ ਸਹੀ ਕਹਿਣਾ ਇਹ ਨੌਜਵਾਨ ਗੁਰਦੁਆਰੇ ਸਿੱਖ ਕਲੱਬ ਸਟੇਟ ਦੇ ਵਿੱਚ ਜਦੋਂ ਪ੍ਰੋਗਰਾਮ ਤੇ ਗਏ ਉੱਥੇ ਵਿਰੋਧ ਕੀਤਾ ਗਿਆ ਉਹਨਾਂ ਦਾ ਇਹ ਭਾਰਤ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਕੋਈ ਬੰਦਾ ਭਾਰਤ ਦੀ ਗੱਲ ਕਰੂਗਾ ਤਿਰੰਗੇ ਦੀ ਗੱਲ ਕਰੂਗਾ ਸਵਿਧਾਨ ਦੀ ਗੱਲ ਕਰੂਗਾ ਉਦੋਂ ਇਹ ਲੋਕ ਉਹਨੂੰ ਏਜੰਸੀਆਂ ਦਾ ਬੰਦਾ ਕਹਿਣਗੇ ਪਰ ਡਾਕਟਰ ਸਵੇਮਾਨ ਦੇ ਨਾਲ ਖੜੇ ਆ ਘਬਰਾਉਣ ਦੀ ਲੋੜ ਨਹੀਂ ਨਾਉ ਖਾਲਸਾ ਨਹੀਂ ਪਹਿਲਾਂ ਸੀ ਨਾ ਹੋਣਾ ਸਾਨੂੰ ਕਿਸੇ ਖਾਲਸਾ ਦੀ ਲੋੜ ਵੀ ਨਹੀਂ ਖਾਲਸਾ ਦੇ ਨਾਂ ਤੇ ਇਹ ਭਾਰਤ ਦੇ ਵਿੱਚ ਜਿਹੜੀ ਬਰਬਾਦੀ ਲੈ ਕੇ ਆਏ ਨੇ ਅੱਤਵਾਦ ਪੈਦਾ ਕੀਤਾ ਹੈ ਉਤੋਂ ਅਸੀਂ ਪੰਜਾਬ ਦੇ ਲੋਕਾਂ ਨੇ ਪੂਰੇ ਭਾਰ ਦੇ ਲੋਕਾਂ ਨੇ ਬਚਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ